Canada ਵਿੱਚ ਬੁਰਾ ਫਸਿਆ ਪੰਜਾਬੀ ਪਰਵਾਰ, ਕਿਰਾਏਦਾਰ ਨੇ ਦੱਬਿਆ ਮਕਾਨ, 50,000 ਡਾਲਰ ਦਾ ਖੜ੍ਹਾ ਹੈ ਬਕਾਇਆ। Canada ਵਿੱਚ ਪੰਜਾਬੀ ਪਰਿਵਾਰ ਨੂੰ ਮਕਾਨ ਕਿਰਾਏ ਤੇ ਦੇਣਾ ਮਹਿੰਗਾ ਪੈ ਗਿਆ ਅਤੇ ਹੁਣ ਕਿਰਾਏਦਾਰ ਨਾ ਤਾਂ 50,000 ਡਾਲਰ ਬਕਾਇਆ ਅਦਾ ਕਰ ਰਿਹਾ ਹੈ ਅਤੇ ਨਾ ਹੀ ਮਕਾਨ ਖਾਲੀ ਕਰਨ ਨੂੰ ਤਿਆਰ ਹੈ। ਬਰੈਂਪਟਨ ਦੀ ਸੁਪਰਮਾਰਕੀਟ ਵਿੱਚ ਡਰਾਈ ਕਲੀਨਿੰਗ ਦਾ ਕਾਰੋਬਾਰ ਕਰਦੇ ਨਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਖਰੀਦਿਆ ਮਕਾਨ ਇਹ ਸੋਚ ਕੇ ਕਿਰਾਏ ਤੇ ਦੇ ਦਿੱਤਾ ਕਿ ਕੁਝ ਆਮਦਨ ਹੋ ਜਾਵੇਗੀ, ਪਰ ਹੁਣ ਮਹਿਲਾ ਕਿਰਾਏਦਾਰ ਹੀ ਪੁਲਿਸ ਕੋਲ ਉਹਨਾਂ ਦੀ ਸ਼ਿਕਾਇਤ ਕਰ ਰਹੀ ਹੈ। ਗਲੋਬਲ ਨਿਊਜ਼ ਦੀ ਰਿਪੋਰਟ ਮੁਤਾਬਕ ਨਰਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਮਹਿਲਾ ਕਿਰਾਏਦਾਰ ਨੇ 4 ਸਾਲ ਪਹਿਲਾਂ ਉਹਨਾਂ ਦਾ ਅਪਾਰਟਮੈਂਟ ਕਿਰਾਏ ਤੇ ਲਿਆ ਅਤੇ ਉਦੋਂ ਤੋਂ ਹੀ ਟੁੱਟਵਾਂ ਕਿਰਾਇਆ ਦੇ ਰਹੀ ਹੈ। ਉਹਨਾਂ ਦੱਸਿਆ ਕਿ ਕਿਰਾਏਦਾਰ ਨੇ ਪਹਿਲੇ 9 ਮਹੀਨੇ $2600 ਦਾ ਕਿਰਾਇਆ ਸਮੇਂ ਸਿਰ ਅਦਾ ਕੀਤਾ, ਪਰ ਇਸ ਮਗਰੋਂ ਅਦਾਇਗੀ ਟੁੱਟਣੀ ਸ਼ੁਰੂ ਹੋ ਗਈ। ਨਰਿੰਦਰ ਸਿੰਘ ਨੇ ਸਾਲ 2021 ਵਿੱਚ ਓਨਟਾਰੀਓ ਦੇ ਲੈਂਡਲੋਰਡ ਐਂਡ ਟੈਨੈਂਟ ਬੋਰਡ ਕੋਲ ਅਰਜ਼ੀ ਦਾਇਰ ਕਰਦਿਆਂ ਕਿਰਾਏਦਾਰ ਡੀਕਾ ਰੈਫਲ ਨੂੰ ਮਕਾਨ ਛੱਡਣ ਦੇ ਹੁਕਮ ਦੇਣ ਦੀ ਗੁਜ਼ਾਰਿਸ਼ ਕੀਤੀ, ਪਰ ਅੱਜ ਤੱਕ ਮਾਮਲਾ ਉਲਝਿਆ ਹੋਇਆ ਹੈ। ਮਾਯੂਸੀ ਵਿੱਚ ਡੁੱਬੇ ਨਰਿੰਦਰ ਸਿੰਘ ਨੇ ਕਿਹਾ ਕਿ ਆਪਣੇ ਹੀ ਮਕਾਨ ਵਿੱਚੋਂ ਕਿਰਾਏਦਾਰਾਂ ਨੂੰ ਕੱਢਣਾ ਮੁਸ਼ਕਲ ਹੋ ਰਿਹਾ ਹੈ ਅਤੇ ਸਿਸਟਮ ਦਾ ਬੇੜਾ ਗਰਕ ਹੋ ਚੁੱਕਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਸਾਲ 2023 ਵਿੱਚ ਓਨਟਾਰੀਓ ਦੇ ਓਮਬੁਡਸਮੈਨ ਪੌਲ ਡਿਊਬ ਵੱਲੋਂ ਲੈਂਡਲੋਰਡ ਐਂਡ ਟੈਨੈਂਟ ਬੋਰਡ ਵਿੱਚ ਹਜ਼ਾਰਾਂ ਮਾਮਲੇ ਲਟਕ ਰਹੇ ਹੋਣ ਦਾ ਜ਼ਿਕਰ ਕੀਤਾ। ਇੱਕ ਰਿਪੋਰਟ ਵਿੱਚ ਪੌਲ ਡਿਊਬ ਨੇ ਪ੍ਰਵਾਨ ਕੀਤਾ ਕਿ 4000 ਤੋਂ ਵੱਧ ਅਰਜ਼ੀਆਂ ਲਟਕ ਰਹੀਆਂ ਨੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਮਕਾਨ ਮਾਲਕਾਂ ਨਾਲ ਸੰਬੰਧਿਤ ਨਜ਼ਰ ਆਈਆਂ। ਬੀਤੀ 7 ਅਗਸਤ ਨੂੰ ਨਰਿੰਦਰ ਸਿੰਘ ਨੂੰ ਉਮੀਦ ਦੀ ਕਿਰਨ ਨਜ਼ਰ ਆਈ, ਜਦੋਂ landlord and tenant board the member Tiffany ਟਿੱਕੀ ਵੱਲੋਂ ਇੱਕ ਹੁਕਮ ਜਾਰੀ ਕਰਦਿਆਂ ਮਹਿਲਾ ਕਿਰਾਏਦਾਰ ਨੂੰ ਬਕਾਇਆ ਰਕਮ ਅਦਾ ਕਰਨ ਦੇ ਹੁਕਮ ਦਿੱਤੇ ਗਏ। ਆਪਣੇ ਹੁਕਮਾਂ ਵਿੱਚ ਟਿਫਨੀ ਨੇ ਇਹ ਵੀ ਲਿਖਿਆ ਕਿ ਜੇ ਕਿਰਾਏਦਾਰ ਬਕਾਇਆ ਅਦਾ ਨਹੀਂ ਕਰਦੀ ਤਾਂ ਉਸ ਨੂੰ 18 ਅਗਸਤ 2024 ਤੋਂ ਪਹਿਲਾਂ ਮਕਾਨ ਖਾਲੀ ਕਰਨਾ ਹੋਵੇਗਾ। ਇਹਨਾਂ ਹੁਕਮਾਂ ਦੇ ਬਾਵਜੂਦ ਡੀਕਾ ਰੈਫਲ ਅਪੀਲ ਕਰਨ ਦਾ ਯਤਨ ਕਰੇਗੀ ਅਤੇ ਜੇ ਉਹ ਕੋਈ ਅਪੀਲ ਨਹੀਂ ਵੀ ਕਰਦੀ ਤਾਂ ਨਰਿੰਦਰ ਸਿੰਘ ਨੂੰ ਕੋਰਟ ਆਫ ਐਨਫੋਰਸਮੈਂਟ ਦਫ਼ਤਰ ਕੋਲ ਜਾਣਾ ਹੋਵੇਗਾ, ਜਿੱਥੇ ਪਹਿਲਾਂ ਹੀ ਅਰਜ਼ੀਆਂ ਦਾ ਬੈਕਲੌਗ ਬਹੁਤ ਜ਼ਿਆਦਾ ਹੋ ਚੁੱਕਾ ਹੈ। ਦੱਸ ਦਈਏ ਕਿ ਟੋਰਾਂਟੋ ਦੇ ਇਟੋਬੀਕੋ ਇਲਾਕੇ ਵਿੱਚ ਲੇਕ ਓਨਟਾਰੀਓ ਤੋਂ ਕੁਝ ਕਦਮਾਂ ਦੀ ਦੂਰੀ ਤੇ ਸਥਿਤ ਬਹੁਮੰਜ਼ਿਲਾ ਇਮਾਰਤ ਵਿਚਲੇ ਅਪਾਰਟਮੈਂਟ ਦਾ ਵਹੀ ਖਾਤਾ ਦਿਖਾਉਂਦਿਆਂ ਨਰਿੰਦਰ ਸਿੰਘ ਨੇ ਦੱਸਿਆ ਕਿ $41,600 ਕਿਰਾਏ ਅਤੇ $5,249 ਦਾ ਬਿਜਲੀ ਪਾਣੀ ਦਾ ਬਿੱਲ ਬਕਾਇਆ ਖੜ੍ਹਾ ਹੈ। ਨਰਿੰਦਰ ਸਿੰਘ ਨੇ ਕਿਹਾ ਕਿ ਬਿਨਾਂ ਸ਼ੱਕ Canada ਵਿੱਚ ਇਸ ਵੇਲੇ ਰਿਹਾਇਸ਼ ਦਾ ਸੰਕਟ ਹੈ, ਪਰ ਸੌੜੀ ਸੋਚ ਵਾਲੇ ਲੋਕ ਨਿਯਮ ਕਾਨੂੰਨ ਦਾ ਫਾਇਦਾ ਉਠਾ ਰਹੇ ਨੇ, ਜਦ ਕਿ ਮਕਾਨ ਮਾਲਕਾਂ ਨੂੰ ਆਪਣੀ ਹੀ ਜਾਇਦਾਦ ਖਾਲੀ ਕਰਵਾਉਣ ਵਾਸਤੇ ਜੂਝਣਾ ਪੈ ਰਿਹਾ ਹੈ। ਚੇਤੇ ਰਹੇ ਕਿ ਬੀਤੇ ਮਈ ਮਹੀਨੇ ਦੌਰਾਨ ਬਰੈਂਪਟਨ ਵਿਖੇ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿਰਾਏਦਾਰ ਵੱਲ $22,000 ਦਾ ਬਕਾਇਆ ਹੋਣ ਦੇ ਬਾਵਜੂਦ ਉਸ ਵੱਲੋਂ ਨਾ ਸਿਰਫ ਕਿਰਾਇਆ ਦੇਣ ਤੋਂ ਨਾਂਹ ਕਰ ਦਿੱਤੀ ਗਈ, ਸਗੋਂ ਮਕਾਨ ਖਾਲੀ ਕਰਨ ਤੋਂ ਵੀ ਸਾਫ਼ ਮੁੱਕਰ ਗਿਆ। Bureau report, Hamdard TV.